ਛਾਤੀ ਠੋਕ ਕੇ ਚਿੱਟਾ ਵੇਚਣਾ ਏ ਤੇ ਜਿੱਥੋਂ ਸਾਨੂੰ ਮਰਜ਼ੀ ਤੁਸੀਂ ਫੜਵਾ ਦਵੋ, ਜਿੱਥੋਂ ਤੱਕ ਮੈਨੂੰ ਉਹਦੇ ਮਰਜ਼ੀ ਤੂੰ ਭੱਜ ਲਾ ਸਰਜ ਕਹਿੰਦਾ। ਹਾਂਜੀ, ਹੱਥ ਛਾਤੀਆਂ ਤੇ ਹੱਥ ਮਾਰ ਮਾਰ ਕਹਿੰਦੇ ਨੇ ਵੀ ਅਸੀਂ ਚਿੱਟਾ ਸ਼ਰੇਆਮ ਵੇਚਣਾ।
ਕਹਿੰਦੇ ਜੀ ਇਹ ਤੁਹਾਨੂੰ ਅਸੀਂ ਦਸ ਵੀਹ ਰੁਪਈਏ ਦੇਵਾਂਗੇ ਤੇ ਤੁਸੀਂ ਨਾ ਚਿੱਟਾ ਫੜਾ ਆਇਆ ਜੀ।
ਪਿੰਡ ਦੇ ਵਿੱਚ ਨਿੱਕੇ ਨਿੱਕੇ ਬੱਚਿਆਂ ਨੂੰ ਚਿੱਟਾ ਵੇਚਣ ਤੇ ਲਗਾਇਆ ਜਾ ਰਿਹਾ ਹੈ। ਦਰਅਸਲ ਪਰਿਵਾਰ ਨੇ ਵੱਡੇ ਇਲਜ਼ਾਮ ਪਿੰਡ ਦੇ ਬੰਦਿਆਂ ਤੇ ਲਗਾ ਦਿੱਤੇ ਨੇ। ਚਿੱਟਾ ਵੇਚਣ ਵਾਲਿਆਂ ਦੇ ਹੌਸਲੇ ਇੰਨੇ ਬੁਲੰਦ ਨੇ ਕਿ ਉਹ ਛੋਟੇ-ਛੋਟੇ ਬੱਚਿਆਂ ਨੂੰ ਹੀ ਆਪਣੇ ਨਾਲ ਚਿੱਟਾ ਵੇਚਣ ਤੇ ਲਗਾ ਰਹੇ ਨੇ ਤਾਂ ਕਿ ਉਹਨਾਂ ਤੇ ਕੋਈ ਸ਼ੱਕ ਨਾ ਕਰੇ। ਐਸਾ ਹੀ ਇੱਕ ਮਾਮਲਾ ਸੋਢੀ ਨਗਰ ਦਾ ਸਾਹਮਣੇ ਆਇਆ, ਜਿੱਥੇ ਦੇ ਰਹਿਣ ਵਾਲੇ ਗੱਬਰ ਸਿੰਘ, ਜੋ ਕਿ ਦਿਹਾੜੀ ਮਜ਼ਦੂਰੀ ਕਰਦਾ ਹੈ, ਉਸਦੇ ਦੋ ਬੱਚੇ ਨੇ। ਜਦ ਬੱਚੇ ਸਕੂਲੋਂ ਵਾਪਸ ਆਉਂਦੇ ਨੇ ਤਾਂ ਗੁਆਂਢ ਦੇ ਵਿੱਚ ਰਹਿਣ ਵਾਲੇ ਉਸਦੇ ਬੱਚਿਆਂ ਨੂੰ ਚਿੱਟਾ ਵੇਚਣ ਵਾਸਤੇ ਨਾਲ ਲੈ ਜਾਂਦੇ ਨੇ। ਜਿਸ ਬਾਬਤ ਜਦ ਬੱਚਿਆਂ ਦੇ ਪਿਤਾ ਗੱਬਰ ਨੂੰ ਪਤਾ ਲੱਗਿਆ ਤਾਂ ਉਸਨੇ ਆਪਣੇ ਬੱਚਿਆਂ ਨੂੰ ਝਿੜਕਿਆ ਤਾਂ ਕਿ ਉਹ ਇਸ ਗਲਤ ਰਸਤੇ ਤੇ ਨਾ ਪੈਣ, ਪਰ ਚਿੱਟਾ ਵੇਚਣ ਵਾਲਿਆਂ ਨੂੰ ਇਹ ਗੱਲ ਗਵਾਰਾ ਨਾ ਗੁਜ਼ਰੀ। ਆਪਣੇ ਬੱਚਿਆਂ ਨੂੰ ਝਿੜਕ ਰਹੇ ਪਿਤਾ ਤੇ ਹੀ ਗੁਆਂਢੀਆਂ ਨੇ ਇੱਟਾਂ ਰੋੜਿਆਂ ਦੇ ਨਾਲ ਹਮਲਾ ਕਰ ਦਿੱਤਾ ਤੇ ਇੱਟਾਂ ਮਾਰ-ਮਾਰ ਕੇ ਉਸ ਦਾ ਸਿਰ ਪਾੜ ਦਿੱਤਾ। ਜ਼ਖਮੀ ਹੋਏ ਪਿਤਾ ਗੱਬਰ ਨੂੰ ਹਸਪਤਾਲ ਭਰਤੀ ਕਰਵਾਇਆ ਗਿਆ। ਉਧਰ ਹੀ ਪੁਲਿਸ ਨੇ ਇਸ ਪੂਰੇ ਮਾਮਲੇ ਦੀ ਤਫਤੀਸ਼ ਕੀਤੀ ਹੈ ਤੇ ਪੁਲਿਸ ਦਾ ਇਹ ਕਹਿਣਾ ਹੈ ਕਿ ਜੋ ਸੱਚ ਸਾਹਮਣੇ ਆਵੇਗਾ, ਉਸ ਮੁਤਾਬਕ ਕਾਰਵਾਈ ਹੋਵੇਗੀ।
ਕੀ ਨਾਮ ਹੈ ਤੇ ਕਿੱਥੋਂ ਦੇ ਰਹਿਣ ਵਾਲੇ ਤੁਸੀਂ?
ਮੇਰਾ ਨਾਮ ਜੀ ਰਮਨਦੀਪ ਕੌਰ ਆ ਜੀ, ਮੈਂ ਗੱਬਰ ਦੀ ਵਾਈਫ ਆ।
ਹਾਂਜੀ।
ਤੇ ਜੀ ਮੇਰੇ ਦੋ ਬੱਚੇ ਨੇ ਜੀ। ਦੂਜਾ ਸਾਡੇ ਗਵਾਂਢ ਜੀ ਚਿੱਟਾ ਵਿਕਦਾ ਬਹੁਤ ਜ਼ਿਆਦਾ ਤੇ ਸੋਢੀ ਨਗਰ ਆ ਜੀ, ਸਾਰਜੂ ਦਾ ਨਾਂ ਏ ਤੇ ਉਹਦਾ ਮੁੰਡਾ ਚਿੱਟਾ ਵੇਚਦਾ ਹੀ ਵੰਸ਼।
ਕਿਹੜੇ ਪਿੰਡ ਦਾ?
ਦੋਵੇਂ ਪਿਓ ਪੁੱਤਾਂ ਨੇ ਚਿੱਟਾ ਬਹੁਤ ਜ਼ਿਆਦਾ ਹੀ ਵੇਚਦੇ ਨੇ ਤੇ ਉਹਨਾਂ ਨੇ ਜੀ ਬਹੁਤ ਪੈਸਾ ਉਹਨਾਂ ਕੋਲ ਆ। ਤੇ ਮੇਰੇ ਬੱਚੇ ਜਦੋਂ ਸਕੂਲੋਂ ਆਉਂਦੇ ਨੇ ਤੇ ਅਸੀਂ ਤਾਂ ਜੀ ਦਿਹਾੜੀ ਚਲੇ ਜਾਂਦੇ ਆ, ਮੇਰੇ ਬੱਚਿਆਂ ਨੂੰ ਮਗਰੋਂ ਜੀ ਚਿੱਟਾ ਵਿਕਾਉਣ ਨਾਲ ਲੈ ਜਾਂਦਾ ਏ। ਤੇ ਆਹ ਮੇਰਾ ਮੁੰਡਾ ਜੀ, ਨਾ ਮੇਰਾ ਮੁੰਡੇ ਆ ਜੀ, ਤੇ ਇਹਨਾਂ ਨੂੰ ਨਾਲ ਲੈ ਕੇ ਜਾਂਦੇ ਨੇ ਤੇ ਜੀ ਬਾਅਦ ਚ ਇਹਨਾਂ ਦੀਆਂ ਜੇਬਾਂ 'ਚ ਪਾਉਂਦੇ ਨੇ, ਇਹਨਾਂ ਨੂੰ ਦਸਾਂ ਵੀਹਾਂ ਦਾ ਲਾਲਚ ਦਿੰਦੇ ਨੇ ਤੇ ਜੀ ਨਾਲ ਜਾਂ ਜੇ ਅਸੀਂ ਆਪਦੇ ਮੁੰਡੇ ਨੂੰ ਰੋਕਿਆ ਜੀ, ਅਸੀਂ ਆਪਦੇ ਮੁੰਡੇ ਨੂੰ ਰੋਕਿਆ, ਸਾਡੇ ਘਰ ਆ ਕੇ ਸਾਡੇ ਗਲ ਪਏ ਨੇ ਤੇ ਮੇਰੇ ਬੰਦੇ ਦਾ ਜੀ ਇਹਨਾਂ ਨੇ ਸਿਰ ਪਾੜ ਦਿੱਤਾ। ਅਸੀਂ ਜੀ ਦਰਖਾਸਤ ਦਿੱਤੀ ਏ, ਜਦੋਂ ਦਰਖਾਸਤ ਦੇ ਕੇ ਅਸੀਂ ਆਏ ਜੀ, ਇਹਨਾਂ ਨੇ ਸਿਰ ਪਾੜ ਦਿੱਤਾ ਤੇ ਜੀ ਨਾ ਤਾਂ ਸਾਡੇ ਕੱਲਾ ਵਾਲੇ ਸੁਣਦੇ ਨੇ ਤੇ ਨਾ ਸਾਡਾ ਜੀ, ਅਸੀਂ ਸ਼ਹਿਰ ਵੀ ਗਏ ਆ, ਡੀਸੀ ਦਫ਼ਤਰ ਵੀ ਗਏ ਆ, ਸਾਡੀ ਕਿਸੇ ਨੇ ਜੀ ਕਾਰਵਾਈ ਨਹੀਂ ਕੀਤੀ ਜੀ, ਸਾਡੇ ਬਿਆਨ ਨਹੀਂ ਲੈਣ ਆਈ।
ਸਰਕਾਰ ਸਰਕਾਰ ਦਾ ਘਰ ਢਾਉਣ ਲੱਗੀ, ਤੁਸੀਂ ਕਹਿੰਦੇ ਚਿੱਟਾ ਖਤਮ ਕਰ ਦੇਣਾ।
ਘਰ ਤਾਂ
ਹੂੰ ਹੂੰ ਤੁਹਾਡੇ
ਭਗਵੰਤ ਮਾਨ ਤਾਂ ਕਹਿੰਦੇ ਨੇ ਅਸੀਂ ਚਿੱਟੇ ਖਿਲਾਫ ਅਸੀਂ ਘਰ ਢਵਾਣੇ ਪਏ ਜਿਹੜੇ ਘਰ ਵੇਚਦੇ ਨੇ, ਤੇ ਪਰ ਜੀ ਮੈਨੂੰ ਨਹੀਂ ਲੱਗਦਾ, ਮੈਨੂੰ ਤਾਂ ਲੱਗਦਾ ਪੁਲਿਸ ਸਗੋਂ ਡਰਦੀ ਹੈ ਚਿੱਟੇ ਵਾਲਿਆਂ ਤੋਂ। ਚਿੱਟੇ ਵਾਲੇ ਕਹਿੰਦੇ ਨੇ ਸਾਡੇ ਕੋਲ ਪੈਸਾ ਬਹੁਤ ਏ ਤੇ ਸਾਡਾ ਕੀ ਕਰ ਲਏਗਾ ਕੋਈ? ਭਗਵੰਤ ਮਾਨ ਨਹੀਂ ਕੁਛ ਕਰ ਸਕਦਾ, ਕੋਈ ਸਰਕਾਰ ਨਹੀਂ ਉਹ ਕੁਛ ਕਰ ਸਕਦੀ।
ਹੁਣ ਤੁਹਾਡੀ ਕੀ ਮੰਗ ਹੈ?
ਸਾਡੀ ਮੰਗ ਇਹ ਹੈ ਜੀ ਸਾਨੂੰ ਇਨਸਾਫ ਦਿਵਾਇਆ ਜਾਵੇ ਜੀ। ਸਾਡੇ ਜੀ ਮੁੰਡੇ ਨੂੰ ਚਿੱਟੇ ਦੇ ਨਾਲ ਲਾਉਂਦੇ ਨੇ, ਕੱਲ ਨੂੰ ਵੇਚਣ ਲੱਗ ਪਵੇ ਜਾਂ ਮਰਨ ਜਾਂ ਵੇ- ਪੀਣ ਲੱਗ ਪਵੇ ਜੀ, ਇਹ ਚ ਜ਼ਿੰਮੇਦਾਰ ਸਿਰਫ ਉਹ ਹੀ ਆ ਚਿੱਟੇ ਵਾਲੇ ਹੀ। ਵੰਸ਼ ਹੁਣ ਜ਼ਿੰਮੇਦਾਰ ਆ ਜੀ ਸਰਜ।
ਠੀਕ, ਪਿੰਡ ਦੇ ਹੀ ਰਹਿਣ ਵਾਲੇ?
ਹਾਂਜੀ ਹਾਂਜੀ, ਸੋਢੀ ਨਗਰ ਪਿੰਡ ਆ, ਸਾਡੇ ਗਵਾਂਢ ਹੀ ਵੇਚਦਾ ਪਿਆ ਜੀ ਚਿੱਟਾ, ਬਹੁਤ ਜ਼ਿਆਦਾ ਹੀ ਸੋਢੀ ਨਗਰ ਚ ਚਿੱਟਾ ਵੇਚਦਾ ਪਿਆ ਜੀ।
ਲੈਣਾ ਲੂਣਾ ਲੱਗ ਕੇ ਵੇਖਦਾ, ਕਿਸ ਤਰ੍ਹਾਂ ਵਿਕਦਾ, ਕਿਸ ਤਰ੍ਹਾਂ ਆਉਂਦੇ ਨੇ ਬੰਦੇ?
ਉਹ ਜੀ ਆਉਂਦੇ ਨੇ ਜੀ, ਬਾਹਰ ਵੇਚਦਾ ਏ, ਇੱਥੇ ਨਹੀਂ ਜੀ ਵੇਚਦਾ, ਪਿੰਡ 'ਚ ਨਹੀਂ ਵੇਚਦੇ।
ਹੂੰ।
ਮੇਰੇ ਬੱਚਿਆਂ ਨੂੰ ਨਾਲ ਲੈ ਜਾਂਦੇ ਨੇ, ਬਹਾਨੇ ਨਾਲ ਲੈ ਕੇ ਜਾਂਦੇ ਨੇ ਵੀ ਆ ਜਾ ਆਪਾਂ ਕਬੂਤਰ ਫੜਨ ਚੱਲੀਏ। ਕਬੂਤਰ ਫੜਨ ਕੋਤੇ ਕੁਛ ਨਹੀਂ ਜਾਂਦੇ ਜੀ ਉਹ, ਉਹ ਜੀ ਕੱਚੇ ਰਾਹਾਂ ਤੇ ਲੈ ਜਾਂਦੇ ਨੇ ਤੇ ਉਹ ਕਹਿੰਦੇ ਨੇ ਜੀ ਆ ਜਾ ਆਪਾਂ ਚਿੱਟਾ ਵੇ, ਇਹਨਾਂ ਦਸ ਵੀਹ ਰੁਪਏ ਦਿੰਦੇ ਨੇ ਤੇ ਇਹਨਾਂ ਦੀਆਂ ਜੇਬਾਂ 'ਚ ਪਾ ਕੇ ਤੇ ਇਹਨਾਂ ਤੋਂ ਵਿਕਾਉਂਦੇ ਨੇ।
ਹੂੰ।
ਹਾਂਜੀ, ਤੇ ਸਾਨੂੰ ਇਨਸਾਫ ਦਿਵਾਇਆ ਜਾਵੇ ਇਸ ਗੱਲ ਦਾ ਵੀ ਭਗਵੰਤ ਮਾਨ ਕਹਿੰਦਾ ਹੈ ਨਾ ਵੀ ਇਹ ਇਨਸਾਫ ਮਿਲੇਗਾ ਜੀ, ਪਰ ਮੈਨੂੰ ਲੱਗਦਾ ਨਹੀਂ ਵੀ ਇਨਸਾਫ ਮਿਲੇਗਾ। ਚਿੱਟੇ ਵਾਲੇ ਭੋਰਾ ਨਹੀਂ ਡਰਦੇ।
ਕੋਠੀਆਂ ਪਾਈਆਂ ਨੇ?
ਹਾਂਜੀ, ਉਹਨਾਂ ਨੇ ਕੋਠੀਆਂ ਪਾਈਆਂ ਜੀ ਜਾ ਕੇ ਸ਼ਰੇਆਮ, ਉਹਨਾਂ ਕੋਲ ਅਸਲਾ ਜੀ, ਉਹ ਅਸਲੇ ਦਾ ਸਾਨੂੰ ਡਰਾਵਾ ਪਾਉਂਦੇ ਨੇ। ਹਾਂਜੀ, ਉਹ ਅਸਲੇ ਦਾ ਬਹੁਤ ਡਰਾਵਾ ਪਾਉਂਦੇ ਨੇ, ਅਸੀਂ ਤੁਹਾਨੂੰ ਐਂ ਕਰ ਦਾਂਗੇ, ਤੁਹਾਨੂੰ ਜੋ ਕਰ ਦਾਂਗੇ। ਸ਼ਰੇਆਮ ਸਾਡੇ ਘਰ ਇੱਟਾਂ ਚਲਾਉਂਦੇ ਨੇ।
ਪੁਲਿਸ ਕੋਈ ਕਾਰਵਾਈ ਨਹੀਂ ਕਰਦੀ?
ਕੋਈ ਵੀ ਕਾਰਵਾਈ ਨਹੀਂ ਹੋਈ ਨਹੀਂ। ਅੱਜ ਸਾਨੂੰ ਦਿਨ ਹੋ ਚੱਲੇ ਪੰਜ ਸਾਡੇ ਸਰਖਾਸ਼ ਦਿੱਤੀ ਨੂੰ ਜੀ, ਕੋਈ ਕਾਰਵਾਈ ਨਹੀਂ ਕੀਤੀ ਉਹਨਾਂ ਨੇ।
ਡਰਦੀ ਪੁਲਿਸ ਕੀ ਕਰਦੀ?
ਡਰਦੀ ਆ ਜੀ ਪੁਲਿਸ, ਸ਼ਰੇਆਮ ਡਰਦੀ। ਅਸੀਂ ਆਪ ਕਹਿੰਦੇ ਵੀ ਪੁਲਿਸ ਡਰਦੀ ਆ ਜੀ, ਕੁਛ ਨਹੀਂ ਕਰਦੀ ਪੁਲਿਸ। ਪੁਲਿਸ ਸਾਡੇ ਘਰੇ ਆਈ ਆ, ਦੇਖ ਕੇ ਗਈ ਮੌਕਾ, ਪਰ ਪੁਲਿਸ ਨੇ ਕੁਛ ਨਹੀਂ ਕਿਹਾ ਉਹਨਾਂ ਨੂੰ। ਹਾਂਜੀ ਹਾਂਜੀ ਹਾਂਜੀ, ਕੁਛ ਨਹੀਂ ਕਿਹਾ ਜੀ ਪੁਲਿਸ ਵਾਲਿਆਂ ਨੇ।
ਕਾਰਵਾਈ ਹੋਣੀ ਚਾਹੀਦੀ। ਗੱਲ ਜਿਹੜੀ ਭਗਵੰਤ ਮਾਨ ਤੱਕ ਪਹੁੰਚਣੀ ਚਾਹੀਦੀ।
ਹਾਂਜੀ ਹਾਂਜੀ, ਭਗਵੰਤ ਮਾਨ ਤੱਕ ਪਹੁੰਚਣੀ ਚਾਹੀਦੀ ਆ, ਉਹਨਾਂ ਨੂੰ ਦਿਖਾਉਣੇ ਚਾਹੀਦੇ ਨੇ ਵੀ ਇੱਧਰ ਹਾਲਾਤ ਦੇਖੋ, ਵੀ ਜਿਹੜੇ ਦਿਹਾੜੀਦਾਰ ਕਰਦੇ ਨੇ ਉਹਨਾਂ ਦੇ ਹਾਲਾਤ ਦੇਖੋ ਤੇ ਚਿੱਟੇ ਵਾਲਿਆਂ ਦੇ ਹਾਲਾਤ ਦੇਖੋ ਜਾ ਕੇ। ਹਾਂਜੀ, ਸਾਡਾ ਘਰ-ਬਾਰ ਦੇਖਣਾ ਵੀ ਦਿਹਾੜੀਦਾਰ ਬੰਦੇ ਆ ਤੇ ਇਹ ਜੀ ਸਾਡੇ ਬੱਚਿਆਂ ਨੂੰ ਮਗਰੋਂ ਚਿੱਟਾ ਵਿਕਾਉਂਦੇ ਨੇ ਤੇ ਅਸੀਂ ਜੀ ਉਹਨਾਂ ਦੇ ਖਿਲਾਫ ਬੋਲੇ ਆ ਤੇ ਜੀ ਉਹਨਾਂ ਨੇ ਸਾਡੇ ਨਾਲ ਆਹ ਹਾਲ ਕੀਤਾ ਜੀ, ਸਿਰ ਪਾੜਿਆ ਜੀ ਇਹਦਾ, ਤੇ ਸਾਨੂੰ ਇਨਸਾਫ ਚਾਹੀਦਾ।
ਤੇਰਾ
ਮੇਰਾ ਜੀ ਨਾਮ ਜੀ ਜੀ ਮੈਂ ਛੇਵੀਂ ਕਲਾਸ ਚ ਪੜ੍ਹਦਾ ਵਾਂ।
ਸਤਨਾਮ, ਛੇਵੀਂ ਚ ਪੜ੍ਹਦੇ ਹੋ?
ਹਾਂਜੀ।
ਤੇ ਉਸ ਤੋਂ ਬਾਅਦ ਕੀ ਕਰਦੇ ਹੋ?
ਉਸ ਤੋਂ ਬਾਅਦ ਜੀ ਅਸੀਂ ਜੀ ਖੇਡਦੇ ਹੁੰਦੇ ਤੇ ਸਾਡੀ ਜੇਬ 'ਚ ਜੀ ਹਮ, ਗੁਆਂਢੀ ਜੀ ਸਾਡੇ ਜੀ ਪੁੜੀਆਂ ਪਾ ਦਿੰਦੇ ਜੇਬ 'ਚ, ਬੱਚੇ ਸਾਨੂੰ ਕੱਚੇ ਰਾਹ ਕੱਚੇ ਰਾਹ ਤੇ ਲੈ ਜਾਂਦੇ ਜੀ ਚਿੱਟਾ ਵਿਕਾਉਣ ਜੀ।
ਕਾਹਦੀਆਂ? ਕਾਹਦੀਆਂ ਪੁੜੀਆਂ ਪਾਉਂਦੇ ਨੇ?
ਚਿੱਟੇ ਦੀਆਂ ਜੀ।
ਅੱਛਾ, ਕੀ ਕਹਿੰਦੇ ਨੇ?
ਕਹਿੰਦੇ ਜੀ ਇਹ ਤੁਹਾਨੂੰ ਅਸੀਂ ਦਸ ਵੀਹ ਰੁਪਈਏ ਦੇਵਾਂਗੇ ਤੇ ਤੁਸੀਂ ਨਾ ਚਿੱਟਾ ਫੜਾ ਆਇਆ ਜੀ।
ਅੱਛਾ, ਉਹਨੂੰ ਫੜਾ ਕੇ ਆਉਣਾ।
ਗੱਡੀਆਂ ਆਉਂਦੀਆਂ ਜੀ ਦੂਰੋਂ ਦੂਰੋਂ।
ਅੱਛਾ ਜੀ, ਪੈਸੇ ਦਾ ਲਾਲਚ ਦਿੰਦੇ ਨੇ।
ਹਾਂਜੀ।
ਠੀਕ। ਕਿੱਥੋਂ ਦੇ ਰਹਿਣ ਵਾਲੇ ਹੋ?
ਮੈਂ ਸੋਢੀ ਨਗਰ ਦਾ ਜੀ ਰਹਿਣ ਵਾਲਾ, ਗੱਬਰ ਮੇਰਾ ਨਾਂ ਹੈ।
ਹਾਂਜੀ।
ਦਿਹਾੜੀ ਮਜ਼ਦੂਰੀ ਮੈਂ ਕਰਨਾ ਜੀ, ਤੇ ਮੁੰਡਾ ਮੇਰਾ ਅੱਧੀ ਰਾਤ ਘਰੇ ਵੜਿਆ ਜੀ, ਜੇ ਮੈਂ ਕੁੱਟਿਆ ਮਾਰਿਆ ਉਹਨੂੰ।
ਤੇ ਕੀ ਗੱਲਬਾਤ ਹੋਈ ਫਿਰ?
ਗੱਲਬਾਤ ਜੀ, ਜੇ ਮੈਂ ਮੁੰਡੇ ਨੂੰ ਮਾਰਿਆ ਤੇ ਫਿਰ ਮੇਰੇ ਨੂੰ ਇੱਟਾਂ ਚਲਾਉਣ ਲੱਗ ਪਿਆ ਜੀ।
ਕਿਹਨਾਂ ਨੇ ਚਲਾਈ?
ਗਵਾਂਢੀ ਜੀ ਨਾਲ ਮੇਰੇ।
ਕੀ ਰੋਕਿਆ ਤੁਸੀਂ ਆਦੇ ਨਾਲ ਬੱਚੇ ਨੂੰ?
ਹਾਂ ਵੀ ਮੈਂ ਆਖਿਆ ਵੀ ਜੀ ਤੈਨੂੰ ਵੀ ਬਣਾਉਣਗੇ ਇਹੋ ਜਿਹਾ।
ਸਾਨੂੰ ਲੈ ਜਾਂਦੇ ਨੇ ਨਾਲ?
ਹਾਂਜੀ, ਨਾਲ ਲੈ ਜਾਂਦੇ ਨੇ ਤੇ ਬਾਅਦ ਚ ਲੜ ਪਏ ਜੀ ਮੇਰੇ ਨਾਲ ਇੱਟਾਂ।
ਕੀ ਕਰਵਾਉਂਦੇ ਨੇ ਤੇ ਕੋਲ?
ਇਹਦੇ ਤੇ ਚਿੱਟਾ ਵਿਕਾਉਂਦੇ ਜੀ।
ਅੱਛਾ, ਤੁਸੀਂ ਰੋਕਿਆ ਤੇ ਉਹਨਾਂ ਨੇ ਤੁਹਾਡੇ ਤੇ ਹਮਲਾ ਕਰਤਾ?
ਹਾਂਜੀ। ਹਾਂਜੀ, ਇੱਟਾਂ ਚਲਾਈਆਂ ਜੀ ਮੇਰੇ।
ਘਰੇ ਆ ਕੇ ਚਲਾਈਆਂ।
ਠੀਕ ਹੈ, ਤੁਹਾਡੇ ਤੇ ਹਮਲਾ ਕਰਤਾ ਘਰੇ ਆ ਕੇ?
ਹਾਂਜੀ।
ਕੰਮ ਤੋਂ ਆਏ ਜੇ ਉਦੋਂ ਹੀ ਹਮਲਾ ਕਰਤਾ ਤੁਹਾਡੇ?
ਹਾਂ ਜੀ, ਮੈਂ ਕੰਮ ਤੋਂ ਆਇਆ ਹੀ ਹਾਂ ਜੀ ਤੇ ਇਹਨਾਂ ਨੇ ਇੱਟਾਂ ਚਲਾਈਆਂ ਮੇਰਾ ਤੇ ਮੁੰਡੇ ਨੂੰ ਲੜਿਆ ਜੀ ਮੈਂ।
ਹਾਂ।
ਹਾਂ, ਤੇ ਇਹ- ਇਹਨੇ ਇੱਟ ਕਹਿੰਦਾ ਤੂੰ ਆਪਦੇ ਮੁੰਡੇ ਨੂੰ ਕਿਉਂ ਰੋਕਣਾ ਮੇਰੇ ਨਾਲ।
ਹੁਣ ਕਾਰਵਾਈ ਹੋਣੀ ਚਾਹੀਦੀ।
ਹਾਂਜੀ ਹਾਂਜੀ, ਇਹਦੇ ਨਾਲ ਪੂਰੀ ਇਹਦੀ ਲੱਤ ਬਾਂਹ ਟੁੱਟਣੀ ਚਾਹੀਦੀ ਜੀ, ਇਹਨੂੰ ਸਰਖਾ ਇਹਨੂੰ ਜੇਲ੍ਹ 'ਚ ਭੇਜਿਆ ਜਾਵੇ ਜੀ।
ਠੀਕ।
ਜੀ, ਪਿਛਲੇ ਦਿਨਾਂ ਸੋਸ਼ਲ ਮੀਡੀਆ ਤੇ ਇੱਕ ਵੀਡੀਓ ਵਾਇਰਲ ਹੋਈ ਹੈ, ਜਿਸ ਵਿੱਚ ਇੱਕ ਲੇਡੀ ਨਾਮਕ ਰਮਨਦੀਪ ਕੌਰ, ਵਾਸੀ ਪਿੰਡ ਸੋਢੀ ਨਗਰ, ਇਹ ਇਲਜ਼ਾਮ ਲਾ ਰਹੀ ਹੈ ਕੁਝ ਬੰਦਿਆਂ ਤੇ ਕਿ ਜੋ ਪਿੰਡ 'ਚ ਨਸ਼ਾ ਵੇਚਣ ਦੇ ਆਦੀ ਨੇ, ਉਹ ਹੁਣ ਬੱਚਿਆਂ ਨੂੰ ਮਜਬੂਰ ਕਰ ਰਹੇ ਨਸ਼ਾ ਵੇਚਣ ਲਈ ਤੇ ਬੱਚਿਆਂ ਤੋਂ ਨਸ਼ਾ ਵਿਕਾ ਰਹੇ ਨੇ। ਜਦੋਂ ਉਸ ਲੇਡੀ ਦੇ ਬੱਚਿਆਂ ਤੋਂ ਨਸ਼ਾ ਵਿਕਾਉਣ ਤੋਂ ਉਹਨਾਂ ਨੇ ਮਨਾ ਕੀਤਾ, ਤਾਂ ਉਸ ਦੇ ਲੇਡੀ ਦੇ ਪਤੀ ਨਾਲ ਕੁੱਟਮਾਰ ਕੀਤੀ ਗਈ ਹੈ। ਜੀ, ਇਹਦੇ ਬਾਰੇ ਮੈਂ ਇਹ ਦੱਸਣਾ ਚਾਹੁੰਦਾ ਕਿ ਹਜੇ ਤੱਕ ਪੁਲਿਸ ਨੂੰ ਇਸ ਮਾਮਲੇ ਦੇ ਸੰਬੰਧੀ ਕੋਈ ਐਮਐਲਆਰ ਰਿਸੀਵ ਨਹੀਂ ਹੋਈ ਹਸਪੀਟਲ ਤੋਂ, ਪਰ ਫਿਰ ਵੀ ਇਸ ਮਾਮਲੇ ਨੂੰ ਬਹੁਤ ਗੰਭੀਰਤਾ ਨਾਲ ਦੇਖਦੇ ਹੋਏ ਅਸੀਂ ਲੇਡੀ ਕੋਲ ਜਾ ਕੇ ਪੁੱਛਗਿੱਛ ਕੀਤੀ ਹੈ ਅਤੇ ਜਿਹੜੇ ਬੰਦਿਆਂ ਤੇ ਉਹਨਾਂ ਨੇ ਇਹ ਇਲਜ਼ਾਮ ਲਾਇਆ, ਉਹ ਬੰਦੇ ਹਜੇ ਤੱਕ ਪਿੰਡ 'ਚ ਤਸਦੀਕ ਨਹੀਂ ਹੋਏ। ਫਿਰ ਵੀ ਲਗਾਤਾਰ ਪਿੰਡ 'ਚ ਛਾਪੇਮਾਰੀ ਕੀਤੀ ਜਾ ਰਹੀ ਹੈ ਅਤੇ ਲੇਡੀ ਦੇ ਸਟੇਟਮੈਂਟ ਰਿਕਾਰਡ ਕਰਕੇ ਉਹਨਾਂ ਦੇ ਖਿਲਾਫ ਸਖਤ ਤੋਂ ਸਖਤ ਸੈਕਸ਼ਨਸ 'ਚ ਐਫ ਆਈ ਆਰ ਰਜਿਸਟਰ ਕੀਤੀ ਜਾਊਗੀ।